Sidhu ਨੇ ਕੇਸਰੀ ਨਿਸ਼ਾਨ ਸਾਹਿਬ ਕਿਲੇ ਤੇ ਚੜਾਤਾ, ਉਹ ਤਾਂ ਇਤਿਹਾਸ ਸਿਰਜ ਗਿਆ ਯਾਰ। ਇਹਨੂੰ ਇਹ ਕਾਂਡ ਦੱਸਦੀ ਹੈ। ਜੂਨ ਚੁਰਾਸੀ ਤੋਂ ਬਾਅਦ ਵੀ ਕੇਰਾਂ ਹੜ੍ਹ ਆ ਗਿਆ ਸੀ ਪੀਲੀਆਂ ਨੀਲੀਆਂ ਪੱਗਾਂ ਦਾ ਸਕੂਲਾਂ ਕਾਲਜਾਂ 'ਚ ਵੀ, ਠੀਕ ਹੈ। ਉਸ ਵੇਲੇ ਕਿਹਨੇ ਫਿਰ ਕਲਾ ਵਰਤਾਈ ਸੀ? ਇਹ ਤਾਂ ਯਾਰ ਸਾਡੀਆਂ ਪੱਗਾਂ ਤੇ ਸਾਡੇ ਪਹਿਰਾਵਿਆਂ ਤੋਂ ਵੀ ਕਿੰਤੂ ਪਰੰਤੂ ਕਰਨ ਲੱਗੇ।
ਤੇ ਜਦੋਂ ਦੀਪ ਸਿੰਘ ਸਿੱਧੂ ਦਾ ਭੋਗ ਸੀ ਫਤਿਹਗੜ੍ਹ ਸਾਹਿਬ, ਓਨਾ ਇਕੱਠ ਸ਼ਹੀਦੀ ਜੋੜ ਮੇਲਿਆਂ ਤੇ ਨਹੀਂ ਹੁੰਦਾ ਜਿੰਨਾ ਦੀਪ ਸਿੰਘ ਸਿੱਧੂ ਦੇ ਭੋਗ ਤੇ ਇਕੱਠ ਸੀ।
ਬੀਬੀ ਏਜੰਸੀਆਂ ਤੋਂ ਕਰਾ ਲਵੇ ਆਪਦੇ ਭੋਗ ਤੇ ਇਕੱਠ, ਜੇ ਦਸ ਬੰਦੇ ਵੀ ਆ ਗਏ, ਚੱਕਣ ਵਾਲੇ ਵੀ ਚਾਰ ਪੂਰੇ ਨਹੀਂ ਹੋਣੇ। ਹਰੇਕ ਬੀਬੀ ਇੰਦਰਾ ਗਾਂਧੀ ਬਣਨਾ ਚਾਹੁੰਦੀ ਹੈ। ਇਹ ਇਹਨਾਂ ਨੂੰ ਇਹ ਹੈ ਵੀ ਸਿੱਖ ਸਾਡੇ ਉਲਟ ਬੋਲਣ, ਫਿਰ ਸਾਨੂੰ Bjp ਟਿਕਟ ਦੇਵੇ, ਅਸੀਂ ਐਮਪੀ ਐਮਐਲਏ ਬਣੀਏ।
ਉਹ ਕਹਿੰਦੀ ਮੈਂ ਵੀ ਸਿੱਖ ਹਾਂ, ਮੈਂ ਤਾਂ ਕਦੇ ਇਦਾਂ ਦਾ ਕਲਚਰ ਨਹੀਂ ਦੇਖਿਆ ਜਿਹੜਾ ਦੀਪ ਸਿੰਘ ਸਿੱਧੂ ਦੇ ਭੋਗ ਤੇ ਹੋਇਆ।
ਕਿਹੋ ਜਿਹਾ ਕਲਚਰ ਸਿੱਖ ਕੌਮ ਦੇ ਹਥਿਆਰਬੰਦ ਸੰਘਰਸ਼ ਦੇ ਵਿੱਚ ਭਾਈ ਜੁਗਰਾਜ ਸਿੰਘ ਉਰਫ ਤੂਫਾਨ ਸਿੰਘ ਹੋਇਆ। ਉਹਦੇ ਭੋਗ ਤੇ ਚਾਲੀ ਪੰਤਾਲੀ ਕਿੱਲਿਆਂ 'ਚ ਟੈਂਟ ਲੱਗਿਆ ਹੋਇਆ ਸੀ। ਪੁਲਿਸ ਦੀਆਂ ਰੋਕਾਂ ਦੇ ਬਾਵਜੂਦ ਦਸ ਲੱਖ ਤੋਂ ਉੱਤੇ ਦਾ ਇਕੱਠ ਸੀ, ਪੁਲਿਸ ਰੋਕਾਂ ਦੇ ਬਾਵਜੂਦ, ਹਨਾ। ਉਹ ਉਹ ਵੀ ਫਿਰ ਇੰਡੀਅਨ ਸਟੇਟ ਨੇ ਕਰਿਆ ਸੀ, ਠੀਕ ਹੈ। ਜਿਹੜੇ ਬੰਦੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਫੋਟੋਆਂ ਵਿਕਦੀਆਂ ਹੁੰਦੀਆਂ ਨੇ। ਇਹ ਕਹਿੰਦੀ ਆ ਫਲੈਕਸ ਕਿਹਨੇ ਲਾਤੇ?
ਹੂੰ
ਅਸੀਂ ਸਾਰੇ ਪੰਜਾਬ 'ਚ ਫਲੈਕਸ ਲਾ ਦਈਏ ਸਾਡੇ ਯੋਧਿਆਂ ਦੇ, ਸਾਡੇ ਸ਼ਹੀਦਾਂ ਦੇ। ਇਹ ਕੌਣ ਹੁੰਦੀ ਆ ਪੁੱਛਣ ਵਾਲੀ, ਇਹ ਸਵਾਲ ਕਰਨ ਵਾਲੀ, ਖਰਚਾ ਕਿੱਥੋਂ ਆਇਆ? ਕੱਲ ਨੂੰ ਇਹ ਸਾਨੂੰ ਲੰਗਰਾਂ ਦੇ ਹਿਸਾਬ ਪੁੱਛੂਗੀ। ਤੂੰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਜੰਮਪਲ ਹੈ, ਤੇਰੇ ਤੇ ਭੋਰਾ ਵੀ ਅਸਰ ਨਹੀਂ ਹੋਇਆ ਮਹੱਦੀਆਂ ਦਾ ਜੂਹ ਚ ਆ ਫਤਿਹਗੜ੍ਹ ਸਾਹਿਬ ਦੀ। ਹੁਣ ਜੇ ਮੈਂ ਕੋਈ ਹੋਰ ਗੱਲ ਕਹਿਤੀ ਫਿਰ ਇਹਨਾਂ ਨੇ ਤੜਫਣਾ, ਠੀਕ ਹੈ, ਮੈਂ ਕਹਿ ਸਕਦਾ, ਪਰ ਸਾਡੇ ਉਹ ਕਿਰਦਾਰ ਨਹੀਂ ਹੈ, ਠੀਕ ਹੈ। ਇਸ ਲਈ ਤੂੰ ਆਪਣੇ ਜਿਹੜੇ ਉੱਥੇ ਜੋ ਕੁਝ ਗੁੱਲ ਖਿਲਾਉਂਦੇ ਹੋ ਤੁਸੀਂ ਬੰਬਈ ਇੰਡਸਟਰੀ 'ਚ, ਉਹ ਖਿਲਾਉਂਦੇ ਰਹੋ, ਪੰਜਾਬ ਨਾਲ ਪੰਗੇ ਨਾ ਲਓ, ਫਿਰ ਜੁੱਤੀਆਂ ਖਾ ਕੇ ਜਾਂਦੇ ਹੋ।
ਦੀਪ ਸਿੰਘ ਸਿੱਧੂ ਦੇ ਨਾਲ ਤੁਸੀਂ ਰਹੇ, ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਭਾਈ ਦੀਪ ਸਿੰਘ ਸਿੱਧੂ ਦੀ ਚਲਾਈ ਹੋਈ ਆ, ਤੁਸੀਂ ਉਸ ਦੀ ਹਮਾਇਤ ਕਿਉਂ ਨਹੀਂ ਕਰਦੇ?
ਬਿਲਕੁਲ। ਇਹ ਦੋ ਫਾੜ ਵੀ ਜਥੇਬੰਦੀ ਮਨਦੀਪ ਨੇ ਕਰੀ ਸੀ, ਉਹਦੇ ਭਾਈ ਨੇ। ਉਹਨੇ ਦੂਸਰੀ ਜਥੇਬੰਦੀ ਜਦ ਬਣ ਕੇ ਰਜਿਸਟਰਡ ਹੋਈ ਹਨਾ, ਉਹਨੇ ਉਹ ਚਲਾਈ ਹਨਾ। ਉਹਦਾ ਭਰਾ ਫਿਰਦਾ ਵੀ ਮੇਰਾ ਕਿਤੇ ਲੋਟ ਆ ਜਾਵੇ, ਮੈਂ ਐਮਐਲਏ ਬਣ ਜਾ ਜਾਂ ਜਥੇਬੰਦੀ ਦਾ ਪ੍ਰਧਾਨ ਬਣ ਜਾ, ਹਨਾ। ਪਹਿਲਾਂ ਇਹ ਫੌਜੀ ਵਾਲੇ ਧੜੇ 'ਚ ਸੀ, ਫਿਰ ਮਾਰ ਕੇ ਛਾਲ ਅੰਮ੍ਰਿਤਪਾਲ ਵਾਲੇ 'ਚ ਚਲਿਆ ਗਿਆ। ਜਦ ਉੱਥੋਂ ਵੀ ਕੁਛ ਨਾ ਬਣਿਆ, ਹੁਣ ਛਾਲ ਮਾਰ ਕੇ ਕਹਿੰਦਾ ਮੈਂ ਤਾਂ ਜਥੇਬੰਦੀ ਚਲਾਉਣੀ ਹੈ, Akali dal Waris Punjab De ਨਹੀਂ ਚਲਾਉਣਾ।
ਬੀਬੀ Gul Panag ਨੇ ਇੱਕ ਟਿੱਪਣੀ ਕੀਤੀ ਦੀਪ ਸਿੰਘ ਸਿੱਧੂ ਤੇ ਕਿ ਉਸਨੇ Delhi ਕਾਂਡ ਕੀਤਾ, ਤੁਸੀਂ ਉਸਦੇ ਨਜ਼ਦੀਕੀ ਰਹੇ ਹੋ, ਕੀ ਕਾਂਡ ਕੀਤਾ ਦੀਪ ਸਿੰਘ ਸਿੱਧੂ ਨੇ ਛੱਬੀ ਜਨਵਰੀ ਵੀਹ ਸੌ ਇੱਕੀ ਨੂੰ?
ਇਹ ਬੀਬੀ ਜਿਹਦੀ ਤੁਸੀਂ ਗੱਲ ਕਰਦੇ ਹੋ ਹਨਾ, ਮੈਂ ਤਾਂ ਇਹਨੂੰ ਕਦੇ ਮਿਲਿਆ ਮੁਲਿਆ ਨਹੀਂ ਹਨਾ।
ਜੀ ਹੂੰ
ਇਹ ਪਾਰਟੀਆਂ ਪੂਰਟੀਆਂ ਵੀ ਬਦਲਦੀ ਰਹਿੰਦੀ ਹੈ। ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲਿਆ ਹੋਇਆ ਹੈ, ਜਿਹਦੀ ਕੋਈ ਫਿਲਮ ਨਹੀਂ ਚੱਲਦੀ ਹਨਾ, ਉਹ ਪੋਲੀਟੀਕਲ ਪਾਰਟੀਆਂ 'ਚ ਆ ਕੇ ਅਵਾ ਤਵਾ ਬੋਲਦੀਆਂ ਰਹਿੰਦੀਆਂ ਨੇ ਹਨਾ।
ਹੂੰ ਹੂੰ
ਤੇ ਇਹ ਬੀਬੀ ਜਿਹਦਾ ਤੁਸੀਂ ਨਾਂ ਲੈਂਦੇ ਹੋ, ਗੁਆਂਢੀ ਹੈ ਸਾਡੇ, ਨਾਲੇ ਪਿੰਡ ਹੈ ਮਹੱਦੀਆਂ, ਉੱਥੇ ਦੀ ਹੈ ਹਨਾ, ਨਾਲੇ ਪਿੰਡ ਤੇ ਉੱਥੇ ਦੀ ਹੈ।
ਜੀ ਹੂੰ ਮਹੱਦੀਆਂ ਦੀ ਆ, ਦੱਸਦੇ ਆ
ਇਹ ਝਾੜੂ ਦੀ ਪਾਰਟੀ ਵੱਲੋਂ ਵੀ ਚੋਣ ਲੜੀ ਤੀ ਕਿਰਾ ਚੰਡੀਗੜ੍ਹ ਤੋਂ।
ਜੀ।
ਇਹਦੇ ਇਹਨੂੰ ਉਨੀ ਵੋਟ ਨਹੀਂ ਨਿਕਲੀ ਜਿੰਨੇ ਇਹਦੇ ਮਗਰ ਮੋਟਰਸਾਈਕਲ ਫਿਰਦੇ ਹੁੰਦੇ ਸੀ। ਮੈਂ ਆਪ ਦੇਖਿਆ ਰਸਤਾ ਰੋਕ ਕੇ ਅਸੀਂ ਜਾ ਰਹੇ ਸੀ, ਜਾਮੇ ਜਾਮ ਲਗਾ, ਮੰਡੀਰੇ ਮੰਡੀਰ ਜਿੰਦਾਬਾਦ ਮੁਰਦਾਬਾਦ ਕਰਦੀ ਫਿਰਦੀ ਸੀ, ਕੋਈ ਵਿਜ਼ਨ ਹੈ ਨਹੀਂ ਸੀ।
ਠੀਕ ਹੈ, ਇਹਨੇ ਐਨਕਾਂ ਲਾਈਆਂ ਹੋਈਆਂ ਤੀਆਂ, ਪੁੱਠੇ ਸਿੱਧੇ ਜਿਹੇ ਕੱਪੜੇ ਪਾਏ ਹੋਏ ਤੀ ਤੇ ਉੱਥੇ ਰੋਡ ਸ਼ੋਅ ਕਰਦੀ ਫਿਰਦੀ ਤੀ, ਹਨਾ, ਰੋਡ ਸ਼ੋਅ ਹੀ ਕਹਿੰਦੇ ਨੇ ਸ਼ਾਇਦ ਉਹਨੂੰ।
ਜੀ। ਹੂੰ। ਹੂੰ। ਜੀ।
ਤੇ ਉਨੀਆਂ ਵੋਟਾਂ ਇਹਨੂੰ ਉਨੀਆਂ ਨਿਕਲੀਆਂ ਨਹੀਂ ਤੀਆਂ।
ਹੂੰ।
ਇਹ ਜਿਹੜਾ ਕਹਿੰਦੀ ਆ ਨਾ, ਇਹਨੂੰ ਕਾਂਡ ਲੱਗਦਾ, ਜਿਹੜੇ ਕਾਂਡ ਇਹ ਫਿਲਮੀ ਐਕਟਰ ਕਰਦੇ ਨੇ ਉਹ ਹੁੰਦੇ ਨੇ ਕਾਂਡ, ਸਾਨੂੰ ਤਾਂ ਪਤਾ ਨਹੀਂ।
ਹੂੰ।
ਦੀਪ ਸਿੱਧੂ ਨੇ ਤਾਂ lal killa ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾ ਕੇ ਇਤਿਹਾਸ ਸਿਰਜਤਾ ਸੀ।
ਹੂੰ। ਹੂੰ। ਜੀ।
ਸਾਰੀ ਦੁਨੀਆ ਨੇ ਉਹ ਦੇਖਿਆ, lal killa ਤੇ ਕੇਸਰੀ ਨਿਸ਼ਾਨ ਸਾਹਿਬ ਉਹ ਬਣ ਗਿਆ ਸੀ ਨਾ ਬਾਬਾ ਜੱਸਾ ਸਿੰਘ ਉਹਨਾਂ ਦਾ ਵਾਰਸ।
ਜੀ।
ਬਾਬਾ ਜੱਸਾ ਸਿੰਘ ਉਹਨਾਂ ਦਾ ਵਾਰਸ ਬਣ ਗਿਆ ਸੀ, lal killa ਕੇਸਰੀ ਚੜਾਤਾ ਅਣਖੀ ਬਘੇਲ ਸਿੰਘ ਉਹਨਾਂ ਦਾ ਵਾਰਸ।
ਹੂੰ।
ਉਹ ਤਾਂ ਭਾਈ ਬਘੇਲ ਸਿੰਘ ਉਹਨਾਂ ਤੋਂ ਬਾਅਦ, ਬਾਬਾ ਜੱਸਾ ਸਿੰਘ ਉਹਨਾਂ ਤੋਂ ਬਾਅਦ Deep Sidhu ਨੇ ਕੇਸਰੀ ਨਿਸ਼ਾਨ ਸਾਹਿਬ ਕਿਲੇ ਤੇ ਚੜਾਤਾ। ਉਹ ਤਾਂ ਇਤਿਹਾਸ ਸਿਰਜ ਗਿਆ ਯਾਰ। ਇਹਨੂੰ ਇਹ ਕਾਂਡ ਦੱਸਦੀ ਹੈ, ਕਮਲੀ ਹੈ ਬੀਬੀ ਇਹ।
ਹੂੰ। ਉਹਨਾਂ ਨੇ ਇੱਕ ਹੋਰ ਟਿੱਪਣੀ ਕੀਤੀ, ਕਹਿੰਦੇ ਜਦੋਂ ਦੀਪ ਸਿੰਘ ਸਿੱਧੂ ਦਾ ਭੋਗ ਸੀ ਫਤਿਹਗੜ੍ਹ ਸਾਹਿਬ, ਓਨਾ ਇਕੱਠ ਸ਼ਹੀਦੀ ਜੋੜ ਮੇਲਿਆਂ ਤੇ ਨਹੀਂ ਹੁੰਦਾ ਜਿੰਨਾ ਦੀਪ ਸਿੰਘ ਸਿੱਧੂ ਦੇ ਭੋਗ ਤੇ ਇਕੱਠ ਸੀ। ਪਿੱਛੇ ਏਜੰਸੀਆਂ ਦਾ ਹੱਥ ਦੱਸਿਆ ਜਾ ਰਿਹਾ, ਇੱਕੋ ਜਿਹੇ ਪਰਨੇ, ਇੱਕੋ ਜਿਹੀਆਂ ਚੁੰਨੀਆਂ, ਕਹਿੰਦੇ ਇੱਕਦਮ ਕਿੱਥੋਂ ਆ ਗਈਆਂ?
ਬੀਬੀ ਨੇ ਵੀ ਮਰਨਾ ਹੀ ਹੈ।
ਹੂੰ।
ਬੀਬੀ ਏਜੰਸੀਆਂ ਤੋਂ ਕਰਾ ਲਵੇ ਆਪਦੇ ਭੋਗ ਤੇ ਇਕੱਠ, ਜੇ ਦਸ ਬੰਦੇ ਵੀ ਆ ਗਏ, ਚੱਕਣ ਵਾਲੇ ਵੀ ਚਾਰ ਪੂਰੇ ਨਹੀਂ ਹੋਣੇ ਇਹ ਬੀਬੀ ਨੂੰ।
ਹੂੰ। ਹੂੰ।
ਠੀਕ ਹੈ, ਅੱਜ ਕੱਲ ਨਾ ਹਰੇਕ ਬੀਬੀ ਹੈ ਜਿਹੜੀ, ਹੁਣ ਸਾਡਾ ਤਾਂ ਕਿਰਦਾਰ ਨਹੀਂ ਵੀ ਮੈਂ ਇਹਨੂੰ ਕੋਈ ਮੰਦਾ ਚੰਗਾ ਬੋਲਾਂ, ਹਰੇਕ ਬੀਬੀ ਇੰਦਰਾ ਗਾਂਧੀ ਬਣਨਾ ਚਾਹੁੰਦੀ ਹੈ, ਹਨਾ।
ਜੀ। ਹੂੰ।
ਇਹ ਇਹਨਾਂ ਨੂੰ ਇਹ ਹੈ ਵੀ ਸਿੱਖ ਸਾਡੇ ਉਲਟ ਬੋਲਣ, ਫਿਰ ਸਾਨੂੰ Bjp ਟਿਕਟ ਦੇਵੇ, ਅਸੀਂ ਐਮਪੀ ਐਮਐਲਏ ਬਣੀਏ, ਹੋਰ ਕੁਛ ਮਕਸਦ ਨਹੀਂ ਇਹਦੇ ਪਿੱਛੇ। ਜਿੰਨੇ ਵੀ ਇਹ ਹੈਗੇ ਨੇ ਆ ਆਉਂਦੇ ਦੂਈਆਂ ਪਾਰਟੀਆਂ ਚੋਂ ਟੋਪੀ ਲੈ ਕੇ, ਕਦੇ ਚੁੰਨੀਆਂ ਜੀਆਂ ਲੈ ਕੇ ਹੋਰੇ ਲੁੱਟਦੀਆਂ, ਇਹ ਸਭ ਇੰਡੀਅਨ ਸਟੇਟ ਦੇ ਫਿੱਟ ਕੀਤੇ ਹੋਏ ਚੱਪਲ ਚੱਟ ਨੇ, ਦੱਲੇ ਨੇ ਇੰਡੀਅਨ ਸਟੇਟ ਦੇ ਇਹ ਸਾਰੇ, ਚਾਹੇ ਉਹ ਬੀਬੀ ਹੈ ਚਾਹੇ ਜਿਹੜੇ ਬੰਦੇ ਆਉਂਦੇ ਨੇ ਉਹ ਨੇ।
ਜੀ। ਹੂੰ।
ਐਕਟਰ ਨਾ ਐਕਟਰਾਂ ਐਕਟਰਨੀਆਂ ਨੂੰ ਕੀ ਪਤਾ ਹੋਊ ਪੰਜਾਬ ਦੇ ਮਸਲਿਆਂ ਬਾਰੇ।
ਹੂੰ।
ਬੀਬੀ ਨੇ ਮਰਨਾ ਹੀ ਹੈ, ਕਰਾ ਲਵੇ ਇੰਡੀਅਨ ਸਟੇਟ ਤੋਂ, Bjp ਤੋਂ ਕਰਾ ਕੇ ਦਿਖਾਵੇ ਇਕੱਠ ਹੋਣਾ।
ਹੂੰ।
ਜਿਹੜੇ ਗੁਰੂ ਕੇ ਸਿੱਖ ਨੇ ਉਹ ਆਪਣੇ ਯੋਧਿਆਂ ਦੇ, ਆਪਣੇ ਸ਼ਹੀਦਾਂ ਦੇ ਭੋਗਾਂ ਤੇ ਜਾਂਦੇ ਹੋਏ ਜਾਂਦੇ ਹੁੰਦੇ ਨੇ।
ਨਹੀਂ, ਬੀਬੀ ਨੇ ਵੀ ਕਿਹਾ ਵੀ ਮੈਂ ਵੀ ਸਿੱਖ ਹਾਂ, ਮੈਂ ਪੰਜਾਬ ਤੋਂ ਆਉਂਦੀ ਹਾਂ, ਫਤਿਹਗੜ੍ਹ ਸਾਹਿਬ ਦੇ ਨਾਲ ਲੱਗ ਕੇ ਮੇਰਾ ਪਿੰਡ ਆ। ਤੁਸੀਂ ਦੱਸਿਆ ਵੀ ਉਹ ਬੀਬੀ ਨੇ ਵੀ ਦੱਸਿਆ ਕਿ ਮੇਰਾ ਪਿੰਡ ਮਹੱਦੀਆਂ। ਉਹ ਕਹਿੰਦੀ ਮੈਂ ਵੀ ਸਿੱਖ ਹਾਂ, ਮੈਂ ਤਾਂ ਕਦੇ ਇਦਾਂ ਦਾ ਕਲਚਰ ਨਹੀਂ ਦੇਖਿਆ ਜਿਹੜਾ ਦੀਪ ਸਿੰਘ ਸਿੱਧੂ ਦੇ ਭੋਗ ਤੇ ਹੋਇਆ।
ਕਿਹੋ ਜਿਹਾ ਕਲਚਰ ਸਾਡੀ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਉਹ ਕੇਸਰੀ ਨਿਸ਼ਾਨ ਸਾਹਿਬ, ਫਲੈਕਸ ਸੰਤ ਜਰਨੈਲ ਸਿੰਘ ਉਹਨਾਂ ਦੇ ਲੱਗਣੇ, ਦਮਾਲੇ ਸਜਾਉਣੇ, ਪੀਲੀਆਂ ਪੱਗਾਂ ਬੰਨਣੀਆਂ।
ਹੂੰ। ਹੂੰ। ਹੂੰ।
ਜੂਨ ਚੁਰਾਸੀ ਤੋਂ ਬਾਅਦ ਵੀ ਕੇਰਾਂ ਹੜ੍ਹ ਆ ਗਿਆ ਸੀ ਪੀਲੀਆਂ ਨੀਲੀਆਂ ਪੱਗਾਂ ਦਾ ਸਕੂਲਾਂ ਕਾਲਜਾਂ 'ਚ ਵੀ, ਠੀਕ ਹੈ।
ਹੂੰ। ਹੂੰ।
ਉਸ ਵੇਲੇ ਕਿਹਨੇ ਫਿਰ ਕਲਾ ਵਰਤਾਈ ਸੀ? ਮੇਰਾ ਤੁਸੀਂ ਗੱਲ ਪੂਰੀ ਹੋਣ ਦਿਆ ਕਰੋ ਥੋੜੀ ਜੀ।
ਜੀ।
ਇਹ ਜਿਹੜੇ ਸਾਡੇ ਪੰਜਾਬ ਲਈ, ਪੰਥ ਲਈ ਸ਼ਹਾਦਤਾਂ ਦਿੰਦੇ ਨੇ ਬੰਦੇ, ਮਰਦੇ ਨੇ, ਡਟ ਕੇ ਖੜਦੇ ਨੇ, ਪੰਥ ਉਹਨਾਂ ਪਿੱਛੇ ਖੜਦਾ ਹੁੰਦਾ ਯਾਰ।
ਸਿੱਖ ਕੌਮ ਦੇ ਹਥਿਆਰਬੰਦ ਸੰਘਰਸ਼ ਦੇ ਵਿੱਚ ਭਾਈ ਜੁਗਰਾਜ ਸਿੰਘ ਉਰਫ ਤੂਫਾਨ ਸਿੰਘ ਹੋਇਆ, ਉਹਦੇ ਭੋਗ ਤੇ ਚਾਲੀ ਪੰਤਾਲੀ ਕਿੱਲਿਆਂ 'ਚ ਟੈਂਟ ਲੱਗਿਆ ਹੋਇਆ ਸੀ।
ਜੀ।
ਪੁਲਿਸ ਦੀਆਂ ਰੋਕਾਂ ਦੇ ਬਾਵਜੂਦ ਦਸ ਲੱਖ ਤੋਂ ਉੱਤੇ ਦਾ ਇਕੱਠ ਸੀ, ਪੁਲਿਸ ਰੋਕਾਂ ਦੇ ਬਾਵਜੂਦ, ਹਨਾ।
ਹੂੰ।
ਉਹ ਉਹ ਵੀ ਫਿਰ ਇੰਡੀਅਨ ਸਟੇਟ ਨੇ ਕਰਿਆ ਸੀ ਜਾਂ ਉਹ ਵੀ ਏਜੰਸੀਆਂ ਨੇ ਕਰਿਆ ਸੀ? ਉਹ ਤਾਂ ਹਥਿਆਰਬੰਦ ਸੰਘਰਸ਼ ਦਾ ਜਰਨੈਲ ਸੀ ਭਾਈ ਜੁਗਰਾਜ ਸਿੰਘ ਇਸ ਕਰਕੇ ਪੰਥ ਨੇ, ਪੰਜਾਬ ਨੇ ਆਪਣੇ ਯੋਧਿਆਂ ਦੇ ਪਿੱਛੇ ਇਕੱਠ ਕਰਨੇ ਹੁੰਦੇ ਨੇ।
ਜੀ। ਹੂੰ।
ਹੁਣ ਇਹ ਬੀਬੀ ਉੱਥੇ ਕਦੇ ਕਿਸੇ ਨਾਲ ਫਿਲਮ ਬਣਾਉਂਦੀ ਹੈ, ਫਿਲਮ ਫੁਲਮ ਇਹਦੀ ਚੱਲਦੀ ਚੱਲੀ ਨਹੀਂ ਹੋਣੀ, ਇਹਨੇ ਇੱਧਰ ਨੂੰ ਪਾ ਲਿਆ ਗੇਰ ਵੀ ਆਹ ਸਿਆਸਤ ਵਾਲੇ ਪਾਸੇ ਨੂੰ ਸਿੱਖਾਂ ਦੇ ਖਿਲਾਫ ਬੋਲਦੀ ਐ, ਸਿੱਖ ਮੇਰੇ ਖਿਲਾਫ ਬੋਲਣਗੇ।
ਹੂੰ।
ਇੱਕ ਹੋਰ ਵੀ ਆਈ ਤੀ, ਉਹ ਸਾਡੀ ਬੇਬੇ ਐ ਮਹਿੰਦਰ ਕੌਰ, ਉਹਨੇ ਬਾਣੀ ਪਾਈ ਪਈ ਐ, ਉਹਦਾ ਨਾਂ ਕੀ ਤੀ?
ਜੀ। Kangana Ranaut.
ਕੀ?
Kangana Ranaut.
Kangana Ranaut. ਇੱਕ ਚਾਂਟਾ ਵੀ ਉਹਦੇ ਮਾਰਿਆ ਦੀ ਕੁੜੀ ਨੇ ਸਾਡੀ ਨੇ, ਕੁਲਵਿੰਦਰ ਕੌਰ ਨੇ, ਹਾਲੇ ਤੱਕ ਉਹਦਾ ਕੰਨ ਟੂੰ ਟੂੰ ਕਰਦਾ, ਇਹਦੇ ਵੀ ਪੈ ਜੂ ਕਿਤੇ ਚਾਂਟਾ, ਫੇਰ ਫੇਰ ਇੱਥੇ ਕੋਟਾਂ 'ਚ ਵਿੱਚ ਹੀ ਫਿਰੂ, ਫੇਰ ਕਹੂਗੀ ਏਜੰਸੀਆਂ ਦਾ ਹੱਥ ਹੈ।
ਜੀ। ਹੂੰ। ਹੂੰ।
ਜਾਂ ਤੁਸੀਂ ਪੰਗਾ ਸਿੱਖਾਂ ਨਾਲ ਲਏਂਗੇ ਫਿਰ ਥੱਪੜੇ ਹੀ ਖਾਣੇ ਨੇ ਤੁਸੀਂ।
ਹੂੰ।
ਹਰੇਕ ਇੰਦਰਾ ਗਾਂਧੀ ਬਣਨ ਨੂੰ ਫਿਰਦਾ, ਠੀਕ ਹੈ, ਵੀ ਮੈਂ ਆਵਾਂ ਸਿੱਖਾਂ ਦੇ ਖਿਲਾਫ ਬੋਲਾਂ। ਪਹਿਲਾਂ ਤਾਂ ਤੁਸੀਂ ਇਹ ਦੱਸੋ, ਇਹ ਕਿਰਦਾਰ ਤੋਂ ਗਿਰੀ ਹੋਈ ਗੱਲ ਹੈ ਯਾਰ, ਜਿਹੜਾ ਬੰਦਾ ਇਸ ਦੁਨੀਆ 'ਚ ਨਹੀਂ ਰਿਹਾ ਉਹਦੇ ਖਿਲਾਫ ਤੁਸੀਂ ਬੋਲਦੇ ਹੋ।
ਹੂੰ।
ਇਹ ਉਹ ਕੌਮ ਹੈ, ਸੰਤ ਜਰਨੈਲ ਸਿੰਘ ਉਹਨਾਂ ਦੀ ਸ਼ਹਾਦਤ ਨੂੰ ਕਈ ਸਾਲ ਹੋ ਗਏ ਅੱਜ, ਉਹਨਾਂ ਦਾ ਫਲੈਕਸ ਲਾ ਦਿਓ ਕਿਤੇ, ਫਲੈਕਸ ਤੋਂ ਹੀ ਡਰੀ ਜਾਂਦੇ ਨੇ।
ਜੀ। ਹੂੰ।
ਠੀਕ ਹੈ, ਜਿਹੜੇ ਬੰਦੇ ਆਪ ਨਹੀਂ ਵਿਕਦੇ ਉਹਨਾਂ ਦੀਆਂ ਫੋਟੋਆਂ ਵਿਕਦੀਆਂ ਹੁੰਦੀਆਂ ਨੇ। ਇਹ ਕਹਿੰਦੀ ਆ ਫਲੈਕਸ ਕਿਹਨੇ ਲਾਤੇ?
ਹੂੰ।
ਅਸੀਂ ਸਾਰੇ ਪੰਜਾਬ 'ਚ ਫਲੈਕਸ ਲਾ ਦਈਏ ਸਾਡੇ ਯੋਧਿਆਂ ਦੇ, ਸਾਡੇ ਸ਼ਹੀਦਾਂ ਦੇ। ਇਹ ਕੌਣ ਹੁੰਦੀ ਆ ਪੁੱਛਣ ਵਾਲੀ, ਇਹ ਸਵਾਲ ਕਰਨ ਵਾਲੀ? ਖਰਚਾ ਕਿੱਥੋਂ ਆਇਆ? ਕੱਲ ਨੂੰ ਇਹ ਸਾਨੂੰ ਲੰਗਰਾਂ ਦੇ ਹਿਸਾਬ ਪੁੱਛੂਗੀ। ਤੂੰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਜੰਪਲ ਹੈ, ਤੇਰੇ ਤੇ ਭੋਰਾ ਵੀ ਅਸਰ ਨਹੀਂ ਹੋਇਆ ਮਹੱਦੀਆਂ ਦਾ ਜੂਹ ਚ ਆ ਫਤਿਹਗੜ੍ਹ ਸਾਹਿਬ ਦੀ। ਹੁਣ ਜੇ ਮੈਂ ਕੋਈ ਹੋਰ ਗੱਲ ਕਹਿਤੀ ਫਿਰ ਇਹਨਾਂ ਨੇ ਤੜਫਣਾ, ਠੀਕ ਹੈ, ਮੈਂ ਕਹਿ ਸਕਦਾ, ਪਰ ਸਾਡੇ ਉਹ ਕਿਰਦਾਰ ਨਹੀਂ ਹੈਗੇ, ਅਸੀਂ ਕਹਿ ਨਹੀਂ ਸਕਦੇ, ਹਨਾ।
ਹੂੰ।
ਬੀਬੀ ਹੈ, ਜੇ ਕੋਈ ਬੰਦਾ ਕਹਿੰਦਾ ਨਾ ਫਿਰ ਉਹਨੂੰ ਦੱਸਦਾ ਮੈਂ ਪਤਾ ਵੀ ਕੀ ਭਾਅ ਵਿਕਦੀ ਹੁੰਦੀ ਹੈ, ਠੀਕ ਹੈ। ਇਸ ਲਈ ਤੂੰ ਆਪਣੇ ਜਿਹੜੇ ਉੱਥੇ ਜੋ ਕੁਝ ਗੁੱਲ ਖਿਲਾਉਂਦੇ ਹੋ ਤੁਸੀਂ ਬੰਬਈ ਇੰਡਸਟਰੀ 'ਚ, ਉਹ ਖਿਲਾਉਂਦੇ ਰਹੋ, ਪੰਜਾਬ ਨਾਲ ਪੰਗੇ ਨਾ ਲਓ, ਫਿਰ ਜੁੱਤੀਆਂ ਖਾ ਕੇ ਜਾਂਦੇ ਹੋ ਇੱਥੋਂ।
ਹੂੰ।
ਇਸ ਕਰਕੇ ਫਿਰ ਦੇਖੋ ਪਹਿਲਾਂ ਹੀ ਇਹਦਾ Gul Panag ਹੋਇਆ ਹੋਇਆ, ਨਾਂ ਇਹੀ ਹੈ ਨਾ ਇਹਦਾ, ਹਾਂ, ਪਹਿਲਾਂ ਹੀ ਤੋਂ ਖਤਮ ਤਾਂ ਹੋਈ ਹੋਈ ਹੈ, ਠੀਕ ਹੈ।
ਜੀ। ਹੂੰ।
ਇਸ ਕਰਕੇ ਇਹਨਾਂ ਨੂੰ ਦੇ ਕੋਈ ਉਹ ਨਹੀਂ ਹੈਗਾ, ਇਹ ਸਾਡੇ ਧਰਮ 'ਚ ਦਖਲਅੰਦਾਜ਼ੀ ਕਰਦੇ ਨੇ। ਇੰਡੀਅਨ ਸਟੇਟ ਕਰਾਉਂਦੀ ਹੈ, ਡੀਪ ਸਟੇਟ ਕਰਾਉਂਦੀ ਹੈ। ਅੱਜ ਪੰਜਾਬ ਟਾਰਗੇਟ ਤੇ ਆ ਸਾਰਿਆਂ ਦੇ। ਸਤਾਈ ਤੋਂ ਪਹਿਲਾਂ ਉਰੇ ਕਈ ਕਲਾ ਵਰਤਣੀਆਂ ਨੇ, ਦੇਖਦੇ ਜਾਇਓ, ਹਨਾ।
ਜੀ।
ਸਿੱਖਾਂ ਨੂੰ ਬਹੁਤ ਸੁਹਿਰਦ ਹੋ ਕੇ ਇਹਦਾ ਸਾਹਮਣਾ ਕਰਨਾ ਪਊਗਾ, ਡਟ ਕੇ ਖੜਨਾ ਪਊਗਾ ਇੰਡੀਅਨ ਸਟੇਟ ਦੇ ਸਾਹਮਣੇ।
ਜੀ।
ਉਰੇ ਬਹੁਤ ਕੁਝ ਹੋਣਾ ਆਉਣ ਵਾਲੇ ਸਮੇਂ 'ਚ, ਇਹੋ ਜਿਹੀਆਂ ਬਹੁਤ ਛੱਡਣੀਆਂ ਨੇ ਉਹਨਾਂ ਨੇ ਟੋਪੀਆਂ ਦੇ ਦੇ ਕੇ, ਜਿਹੜੀਆਂ ਸਿੱਖਾਂ ਦੇ ਉਲਟ ਬੋਲਣਗੀਆਂ ਵੀ ਸਿੱਖ ਭੜਕਣ ਗਲਤ ਬੋਲਣ ਅਸੀਂ ਪਰਚੇ ਦਰਜ ਕਰੀਏ, ਅਸੀਂ ਜੇ ਕਰੀਏ ਉਹ ਕਰੀਏ, ਉਰੇ ਥੋੜੋ ਕਿਸੇ ਨੇ ਕਾਮਯਾਬ ਹੋਣਾ।
ਜੀ। ਜੀ।
ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸਭ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ, ਅਣਖੀ ਪੰਜਾਬ ਹੈ। ਅਸੀਂ ਠੀਕ ਹੈ, ਉਹਨੇ ਜੋ ਕਿਹਾ ਇਹ ਉਹਦੀ ਆਪਣੀ ਮਾਨਸਿਕਤਾ, ਉਹਨੇ ਆਪਣੀ ਮਾਨਸਿਕਤਾ ਦਾ ਦਿਵਾਲੀਆ ਕੱਢਤਾ ਇਹ ਗੱਲਾਂ ਕਰਕੇ।
ਹੂੰ।
ਠੀਕ ਹੈ, ਉਰੇ ਪਿੰਡਾਂ 'ਚ ਸਾਡੇ ਇੱਕ ਕਹਾਵਤ ਹੈ, ਮਰੇ ਤੋਂ ਬਾਅਦ ਕਿਸੇ ਦੇ ਕੋਈ ਉਹਦੀ ਮੜੀ ਨਹੀਂ ਫੋਲਦਾ ਹੁੰਦਾ। ਇਹ ਕਹਾਵਤ ਚੱਲਦੀ ਹੈ ਕਿ ਮਰੇ ਤੋਂ ਬਾਅਦ ਮੜੀ ਨਹੀਂ ਫੋਲੀ ਦੀ।
ਜੀ ਜੀ। ਹਾਂਜੀ।
ਇਹ ਸੰਤ ਜਰਨੈਲ ਸਿੰਘ ਉਹਨਾਂ ਦੀ ਅੱਜ ਗੱਲਾਂ ਕਰੀ ਜਾਂਦੇ ਨੇ, ਸਾਡੇ ਖਾੜਕੂ ਸਿੰਘਾਂ ਦੀਆਂ ਕਰੀ ਜਾਂਦੇ ਨੇ, ਹਨਾ।
ਹੂੰ।
ਹੁਣ Deep Sidhu ਦੀਆਂ ਲਾਗੇ ਕਰਨ, ਜਣਾ ਕਣਾ ਹੀ ਉੱਠਦਾ, ਉਹ ਮੁੱਦਾ ਛੇੜਦਾ ਜਿਹੜੇ ਜਿਹਦੇ ਨਾਲ ਪੰਥ ਜੁੜਿਆ ਹੋਇਆ।
ਹੂੰ।
ਅੱਜ ਸਾਰਾ ਪੰਥ, ਸਾਰਾ ਪੰਜਾਬ Deep Sidhu ਨੂੰ ਪਿਆਰ ਕਰਦਾ, ਠੀਕ ਹੈ। ਇਸ ਕਰਕੇ ਇਹਨਾਂ ਨੇ ਜਾਣ ਬੁੱਝ ਕੇ ਸਤਾਈ ਦੀ ਚੋਣਾਂ ਕਰਕੇ ਸਾਰਾ ਕੁਝ ਕਰ ਰਹੇ ਨੇ। ਪਰ ਹੁਣ ਲੋਕ ਨਿਆਣੇ ਨਹੀਂ ਹੈਗੇ, ਲੋਕ ਸਮਝਦਾਰ ਹੋ ਗਏ। ਆ ਝਾੜੂ ਵਾਲਿਆਂ ਨੇ ਬਹੁਤ ਸਮਝਦਾਰ ਕਰਤੇ ਲੋਕ, ਠੀਕ ਹੈ।
ਜੀ।
ਲੋਕ ਹਾਂ ਸੋਸ਼ਲ ਮੀਡੀਆ ਤੇ ਕਰ ਕਰਕੇ ਬਕਵਾਸ ਝੂਠ ਬੋਲ ਕੇ ਸਰਕਾਰ ਬਣਾ ਗਏ।
ਹੂੰ।
ਹੁਣ ਨਹੀਂ ਲੋਕ ਇਤਬਾਰ ਕਰਦੇ, ਹੁਣ ਇਹਨਾਂ ਦਾ ਜਵਾਬ ਵੀ ਦਵਾਂਗੇ ਠੋਕ ਵਜਾ ਕੇ ਜਿਹੜਾ ਕੋਈ ਗਲਤ ਕਰੂਗਾ।
ਹੂੰ।
ਬੀਬੀ ਕੌਣ ਹੁੰਦੀ ਹੈ ਕਹਿਣ ਵਾਲੀ, ਇਕੱਠ ਕਿੱਥੋਂ ਹੋ ਗਿਆ? ਬੀਬੀ ਕੌਣ ਹੈ ਪੁੱਛਣ ਵਾਲੀ, ਦਮਾਲਿਆਂ ਵਾਲੇ ਨੌਜਵਾਨ ਕਿੱਥੋਂ ਆ ਗਏ? ਅਸੀਂ ਬੰਨ੍ਹਦੇ ਹਾਂ ਦਮਾਲੇ। ਆ ਮੇਰੀਆਂ ਜ਼ਿਆਦਾਤਰ ਇੰਟਰਵਿਊਆਂ ਜੇ ਮੈਂ ਕਿਤੋਂ ਆਵਾਂ ਪੱਗ ਬੰਨੀ ਚ ਹੁੰਦੀਆਂ ਨੇ, ਨਹੀਂ ਦਮਾਲੇ ਨਾਲੇ ਹੁੰਦੀਆਂ ਨੇ।
ਹੂੰ। ਜੀ।
ਇਹ ਦਮਾਲਾ ਸਾਡੀ ਸ਼ਾਨ ਹੈ, ਸਾਨੂੰ ਸੰਤ ਜਰਨੈਲ ਸਿੰਘ ਉਹਨਾਂ ਦੀ ਜਥੇਬੰਦੀ ਦੀ ਬਖਸ਼ਿਸ਼ ਹੈ।
ਹਾਂਜੀ।
ਦਮਦਮੀ ਟਕਸਾਲ ਵਾਲੇ ਜ਼ਿਆਦਾਤਰ ਸਿੰਘ ਬੰਨ੍ਹਦੇ ਨੇ।
ਜੀ।
ਇਸ ਕਰਕੇ ਇਹ ਤਾਂ ਯਾਰ ਸਾਡੀਆਂ ਪੱਗਾਂ ਤੇ ਸਾਡੇ ਪਹਿਰਾਵਿਆਂ ਤੇ ਵੀ ਕਿੰਤੂ ਪਰੰਤੂ ਕਰਨ ਲੱਗ ਗਏ।
ਹੂੰ।
ਇਸ ਕਰਕੇ ਇਹਨਾਂ ਦੇ ਕਿਸੇ ਚੀਜ਼ ਦਾ ਕੋਈ ਉਰੇ ਪੰਜਾਬ 'ਚ ਅਸਰ ਨਹੀਂ ਹੋਣਾ। ਇਹਨੇ ਵੀ ਇੱਕ ਦੋ ਵਾਰ ਹੋਰ ਉਹ ਖਾ ਕੇ ਇੱਕ ਛਿੱਤਰ ਖਾ ਕੇ ਚਲੀ ਜਾਊਗੀ, ਹੋਰ ਕੁਛ ਨਹੀਂ।
ਹੂੰ। ਇਹ ਬੀਬੀ ਉਸ ਜਥੇਬੰਦੀ ਵਿੱਚ ਵੀ ਰਹੀ ਜੋ Babbu Maan ਹੋਣਾ ਵੱਲੋਂ, ਅਮਿਤੋਜ ਮਾਨ ਹੋਣਾ ਵੱਲੋਂ ਬਣਾਈ ਗਈ ਸੀ, ਜੂਝਦਾ ਪੰਜਾਬ,
ਇਹ ਰਹੀ ਆ ਉਹ 'ਚ ਬੀਬੀ, ਫੇਰ ਤਾਂ ਸਵਾਲ ਕਰਨ ਦੀ ਲੋੜ ਹੀ ਨਹੀਂ।
ਉਸ ਦੇ ਵਿੱਚ ਵੀ ਰਹੀ ਹੈ ਬੀਬੀ।
ਇਹ ਸਾਰੇ ਦੀਪ ਦੇ ਉਲਟ ਭੁਗਤਦੇ ਰਹੇ ਨੇ ਜਿੰਨਿਆਂ ਦੇ ਆ ਤੁਸੀਂ ਨਾਂ ਲਏ ਨੇ। ਜੂਝਦਾ ਕਿਹਦੇ ਨਾਲ ਜੂਝੇ ਨੇ ਇਹ? ਕਦੇ ਆਪਸ 'ਚ ਜੂਝੀ ਜਾਂਦੇ ਨੇ ਇਹ, ਜਾਂ ਉੱਥੇ ਇੰਡਸਟਰੀ 'ਚ ਜੂਝਦੇ ਹੋਣਗੇ।
ਹੂੰ। ਇਹ ਅਮਿਤੋਜ ਮਾਨ ਨੂੰ ਕਹਿ ਰਹੇ ਹੋ ਤੁਸੀਂ?
ਸਾਰਿਆਂ ਨੂੰ ਇਹ ਜਿਹੜੇ ਜੂਝਦੇ ਪੰਜਾਬ ਜਿਹੜਾ ਤੁਸੀਂ ਕਿਹਾ, ਇਹ ਕਿਹਦੇ ਨਾਲ ਜੂਝੇ ਨੇ ਕਦੇ?
ਹੂੰ। ਹੂੰ।
ਉਹੀ ਫੇਰ ਫੇਰ ਇਹ ਬਹਿਰੂਪੀਏ ਨੇ ਇਹ ਜਿੰਨੇ ਐਕਟਰ ਨੇ। ਕਦੇ ਪੱਗਾਂ ਬੰਨ ਲੈਂਦੇ ਨੇ, ਸੰਘਰਸ਼ ਆਉਂਦਾ ਗੋਲ ਪੱਟ ਕੇ ਮੰਨ ਲੈਂਦੇ ਨੇ, ਆਮ ਜੀਵਨ 'ਚ ਆਪਣਾ ਸੁਧਾਰ ਨਹੀਂ ਕਰਦੇ।
ਵੀ ਤੁਸੀਂ ਟਿੱਪਣੀ ਕਰ ਰਹੇ ਹੋ ਜੋ ਇਹ ਅਮਿਤੋਜ ਮਾਨ ਆ ਜਾਂ Babbu Maan ਆ, ਇਹ ਤਾਂ ਹਰ ਹਿੱਸੇ ਦੇ ਵਿੱਚ
ਮੈਂ ਕਿਸੇ ਤੇ ਨਹੀਂ ਕਰ ਰਿਹਾ, ਮੈਨੂੰ ਨਹੀਂ ਪਤਾ ਉਹਦੇ 'ਚ ਕੌਣ ਕੌਣ ਤੀ, ਹਨਾ।
ਜੀ।
ਪਰ ਇਹ ਜਿਹੜੇ ਵੀ ਹੈਗੇ ਨੇ ਇਹ ਬਹਿਰੂਪੀਏ ਨੇ ਜ਼ਿਆਦਾਤਰ, ਜਿਹੜੇ ਐਕਟਰ ਜੇ ਆਉਂਦੇ ਨੇ, ਹਨਾ, ਉਹ
ਜੋ ਬਾਈ ਦੀਪ ਵੀ ਕਹਿੰਦਾ ਸੀ ਵੀ ਇਹ ਜੋ ਜੂਝਦਾ ਪੰਜਾਬ ਆ ਆਪਸ 'ਚ ਜੂਝੀ ਜਾ ਰਿਹਾ, ਜੋ ਤੁਸੀਂ ਵੀ ਕਿਹਾ।
ਆਪਸ 'ਚ ਜੂਝਦੇ ਨੇ। ਕੀ ਇਹਨਾਂ ਦੀ ਦੇਣ ਹੈ, ਕਿੱਥੇ ਗਈ? ਇਹ ਤਾਂ ਕਹਿੰਦੇ ਸੀ ਅਸੀਂ ਭਗਵੰਤ ਮਾਨ ਨੂੰ ਰਾਇਆਂ ਦਿਆ ਕਰਾਂਗੇ, ਉਹਨੂੰ ਉਹ ਕਰਿਆ ਕਰਾਂਗੇ।
ਹੂੰ।
ਆ ਜਿੰਨਿਆਂ ਦੇ ਤੁਸੀਂ ਨਾਂ ਲੈਂਦੇ ਹੋ ਸਭ ਇਹ ਉਸੇ ਜੂਝਦੇ ਪੰਜਾਬ ਕਿਹੜਾ ਤੀ, ਉਹਦੇ 'ਚ ਸੀ।
ਹੂੰ। ਜੀ।
ਕੀ ਇਹਨਾਂ ਨੇ ਪੰਜਾਬ ਮੁੱਖ ਮੰਤਰੀ ਤੋਂ ਕੀ ਕਰਾਤਾ ਪੰਜਾਬ ਦਾ? ਹੁਣ ਉਹਦੇ ਹੀ ਖਿਲਾਫ ਰੌਲਾ ਪਾ ਰਹੇ ਨੇ।
ਜੀ।
ਪਹਿਲਾਂ ਉਹਦੇ ਹੱਕ 'ਚ ਦੀ ਇਹ ਸਾਰੇ, ਠੀਕ ਹੈ, ਜਿੰਨੇ ਇਹ ਸੀਗੇ ਇਹ ਸਾਰੇ ਮੁੱਖ ਮੰਤਰੀ ਦੇ ਚੇਲੇ ਨੇ।
ਜੀ। ਹੂੰ।
ਅਗਲਾ ਗਾਹਾਂ ਲੰਘ ਗਿਆ, ਅਗਲਾ ਜਗਾੜੀ ਤੀ ਲਾ ਗਿਆ ਜਗਾੜ, ਝੂਠ ਸੱਚ ਬੋਲ ਕੇ ਮੁੱਖ ਮੰਤਰੀ ਬਣ ਗਿਆ। ਇਹ ਹੁਣ ਵੀ ਉਹਦੇ ਚੇਲੇ ਨੇ।
ਠੀਕ ਹੈ, ਹੁਣ ਤਾਂ ਇਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਸਾਰਾ ਕੁਝ ਕਰਦੇ ਨੇ।
ਹੂੰ।
ਠੀਕ ਹੈ, ਨਹੀਂ ਮੁੱਖ ਮੰਤਰੀ ਦੇ ਇਹ ਸਾਰੇ ਉਹ ਛੱਡੇ ਹੋਏ ਨੇ। ਕੋਈ ਮਸਲਾ ਹੋ ਜਵੇ ਪੰਜਾਬ 'ਚ, ਪੰਥਕ ਹੋ ਜਵੇ, ਕੋਈ ਹੋ ਜਵੇ, ਜਦੇ ਆ ਜਾਂਦੇ ਨੇ ਅਮਿਤੋਜ ਮਾਨ ਉਹਨੀ ਪੱਗਾਂ ਬੰਨ੍ਹ ਕੇ, ਆਮ ਜ਼ਿੰਦਗੀ 'ਚ ਰੋਡੇ ਨੇ। ਤੁਸੀਂ ਜੇ ਪੰਜਾਬ ਦੀ ਪੰਥ ਦੀ ਗੱਲ ਕਰਨੀ ਆ, ਭਲਿਓ ਮਾਨਸੋ ਅੰਮ੍ਰਿਤ ਛਕੋ, ਸਿੰਘ ਸਜੋ, ਪੱਗਾਂ ਪੱਕੀਆਂ ਦਸਤਾਰਾਂ ਸਜਾਓ। ਠੀਕ ਹੈ, ਇਹ ਕਦੇ ਰੋਡੇ, ਕਦੇ ਪੱਗਾਂ, ਕਦੇ ਕੁਛ, ਇਹ ਕੀ ਚੱਲ ਰਿਹਾ ਪੰਜਾਬ 'ਚ ਯਾਰ? ਸਾਨੂੰ ਬੁੱਧੂ ਸਮਝ ਲਿਆ ਤੁਸੀਂ ਵੀ ਜਣਾ ਖਣਾ ਤੁਹਾਡੇ ਮਗਰ ਲੱਗ ਜਾਊਗਾ? ਨਹੀਂ ਲੱਗਦਾ। ਦੀਪ ਨੇ ਸੰਘਰਸ਼ ਲੜਿਆ, ਉਹਨੇ ਭੇਸ ਬਦਲਿਆ? ਸੱਚੀ ਗੱਲ ਦੱਸਿਓ, ਉਹ ਜਿਸ ਭੇਸ 'ਚ ਸੀਗਾ ਉਸੇ 'ਚ ਉਹਨੇ ਸੰਘਰਸ਼ ਲੜਿਆ।
ਨਹੀਂ। ਹੂੰ
ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਨੂੰ ਪੱਗ ਬੰਨਣ ਕਰਕੇ ਹੀ ਲੋਕ ਪਿਆਰ ਕਰਨਗੇ।
ਹੂੰ
ਸਾਡੇ ਸੰਘਰਸ਼ ਜਿਹੜਾ ਹਥਿਆਰਬੰਦ ਸੰਘਰਸ਼ ਹੈ, ਉਹਦੇ ਵਿੱਚ ਪੰਡਤ ਵੀ ਸੀ, ਉਹਦੇ 'ਚ ਮੁਸਲਮ ਭਾਈਚਾਰੇ ਦੇ ਵੀ ਮੁੰਡੇ ਸੀ, ਉਹਨਾਂ ਨੇ ਭੇਸ ਨਹੀਂ ਸੀ ਬਦਲੇ। ਠੀਕ ਹੈ, Deep Sidhu ਨੇ ਭੇਸ ਨਹੀਂ ਸੀ ਬਦਲਿਆ।
ਹੂੰ ਜੋ ਹਥਿਆਰਬੰਦ ਸੰਘਰਸ਼ ਚੁਰਾਸੀ ਦੇ ਵਿੱਚ ਹੋਇਆ, ਚੁਰਾਸੀ ਤੋਂ ਬਾਅਦ ਜੋ ਹੋਇਆ, ਉਸ ਦੇ ਵਿੱਚ ਹਿੰਦ ਪੰਡਤਾਂ ਦੇ ਬੱਚੇ ਵੀ ਸੀ, ਪੰਡਤਾਂ ਦੇ ਮੁਸਲਮਾਨਾਂ ਦੇ ਵੀ ਸੀ।
ਚੁਰਾਸੀ ਤੋਂ ਬਾਅਦ ਹੋਇਆ, ਹਾਂ, ਉਹਦੇ 'ਚ ਪੰਡਤ, ਹਾਂ ਬਿਲ ਮੁਸਲਮਾਨਾਂ ਦੇ ਵੀ ਮੁੰਡੇ ਸੀ, ਬਿਲਕੁਲ ਸੀਗੇ। ਠੀਕ ਹੈ, ਇਸ ਕਰਕੇ ਉਹਨਾਂ ਨੇ ਭੇਸ ਥੋੜ੍ਹਾ ਪਟਾਏ ਨੇ।
ਜੀ। ਹੂੰ
ਉਹ ਕਹਿੰਦੇ ਵੀ ਜੋ ਜ਼ਬਰ ਔਰ ਜ਼ੁਲਮ ਕਰ ਰਹੇ ਨੇ ਸਿੱਖਾਂ ਨਾਲ, ਇਸ ਲਈ ਉਹ ਡਟ ਕੇ ਹਥਿਆਰਬੰਦ ਸੰਘਰਸ਼ 'ਚ ਮੁੰਡੇ ਆਏ, ਹਥਿਆਰ ਚੱਕੇ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਫਿਰ ਉਹਨਾਂ ਦੇ ਨੌ ਸਿੰਘ ਰੱਖੇ ਗਏ।
ਹੂੰ
ਆਪਣੇ ਤਾਂ ਯਾਰ ਹੁਣ ਚੱਲੇ ਕੁਛ ਹੋਰ ਰਿਹਾ। ਇੰਡੀਅਨ ਸਟੇਟ ਜਿਵੇਂ ਇਹਨਾਂ ਨੂੰ ਚਲਾਉਂਦੀ ਹੈ ਉੱਕਣ ਚੱਲੀ ਜਾਂਦੇ ਨੇ। ਕਦੇ ਕੋਈ ਪੱਗ ਬੰਨ ਲੈਂਦਾ, ਕਦੇ ਕੋਈ ਦਾੜੀ ਬੰਨ ਲੈਂਦਾ, ਕਦੇ ਕੋਈ ਦਾੜੀ ਖੋਲ ਲੈਂਦਾ।
ਹੂੰ
ਇਹਨਾਂ ਨੇ ਉਰੇ ਡਰਾਮਾ ਬਣਾਇਆ ਯਾਰ ਪੰਜਾਬ 'ਚ। ਖੜੋ ਪੰਜਾਬ ਲਈ, ਡਟ ਕੇ ਖੜੋ, ਦੱਸੋ ਕਿੱਧਰ ਨੂੰ ਤੁਰਨਾ, ਅਸੀਂ ਨਾਲ ਤੁਰਦੇ ਆ ਤੁਹਾਡੇ। ਪਰ ਅਸੀਂ ਭੇਸ ਬਦਲ ਕੇ ਵਾਲਿਆਂ ਚੋਂ ਨਹੀਂ, ਇਸੇ ਭੇਸ 'ਚ ਤੁਰਾਂਗੇ ਜਿਹਦੇ 'ਚ ਅੱਜ ਤੱਕ ਤੁਰਦੇ ਆਏ ਆ।
ਹੂੰ ਹੂੰ
ਤੁਸੀਂ ਯਾਰ ਸਾਨੂੰ ਆ ਕੇ ਸਲਾਹਾਂ ਦਿੰਦਾ, ਜਣਾ ਕਣਾ ਉੱਠਦਾ, ਦੁੱਕੀ ਦਾ ਬੰਦਾ ਆ ਕੇ ਸਾਨੂੰ ਪੰਜਾਬ ਤੇ ਲੱਗ ਜਾਂਦਾ ਆ ਕੇ ਸਲਾਹਾਂ ਦੇਣ। ਕਿਸੇ ਦੀ ਸਲਾਹ ਨਹੀਂ ਮੰਨਦੇ। ਸਾਨੂੰ ਸਲਾਹ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੇ ਗਏ ਹੋਏ ਨੇ, ਅਸੀਂ ਤਾਂ ਉਹਨਾਂ ਦੀ ਲਾਈਨ ਤੇ ਚੱਲਣਾ, ਆਪਣੇ ਗੁਰੂਆਂ ਦੇ, ਸੰਤ ਜਰਨੈਲ ਸਿੰਘ ਉਹਨਾਂ ਦੇ ਰਸਤਿਆਂ ਤੇ ਚੱਲਣਾ।
ਜੀ। ਹੂੰ ਜੀ।
ਠੀਕ ਹੈ, ਇਸ ਕਰਕੇ ਇਹ ਨਹੀਂ ਕੋਈ ਗੱਲ। ਜਿਹਨੇ ਸਿਆਸਤ ਕਰਨੀ ਹੈ ਸਿਆਸਤ ਕਰੋ, ਤੁਸੀਂ ਯਾਰ ਡਰਾਮੇ ਤਾਂ ਨਾ ਕਰੋ।
ਹੂੰ ਜੀ।
ਮੈਂ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਕਰ ਰਿਹਾ ਦੋ ਹਜ਼ਾਰ ਸਤਾਈ ਲਈ, ਮੈਂ ਡਟ ਕੇ ਕਰ ਰਿਹਾ, ਭੇਸ ਬਦਲ ਕੇ ਤਾਂ ਨਹੀਂ ਮੈਂ ਕਰ ਰਿਹਾ, ਜਾਂ ਮੈਂ ਚੋਰੀ ਤਾਂ ਨਹੀਂ ਕਹਿ ਰਿਹਾ, ਮੈਂ ਕੋਈ ਟਿਕਟ ਤਾਂ ਨਹੀਂ ਮੰਗ ਰਿਹਾ, ਮੈਂ ਕੋਈ ਅਹੁਦਾ ਤਾਂ ਨਹੀਂ ਮੰਗ ਰਿਹਾ, ਮੈਂ ਸਪੋਰਟ ਕਰ ਰਿਹਾ ਵੀ ਅੱਜ ਸ਼੍ਰੋਮਣੀ Akali dal ਜ਼ਰੂਰੀ ਹੈ।
ਹੂੰ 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 ਹੂੰ
ਇੰਡੀਅਨ ਸਟੇਟ ਖੇਤਰੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੀ ਹੈ।
ਹੂੰ
ਇਹ ਸਾਰੇ ਹਿੱਸੇਦਾਰ ਨੇ ਉਹਦੇ। ਸ਼੍ਰੋਮਣੀ Akali dal ਦੇ ਉਲਟ ਬੋਲਦੇ ਨੇ ਜਿੰਨੇ ਵੀ ਨੇ, ਇਹ ਖੇਤਰੀ ਪਾਰਟੀ ਦੇ ਉਲਟ ਬੋਲਦੇ ਨੇ, Bjp ਦੇ ਉਲਟ ਕਦੇ ਕਿਉਂ ਨਹੀਂ ਬੋਲਦੇ?
ਹੂੰ
ਕਦੇ ਫੈਕਟਰੀਆਂ ਵਾਲਿਆਂ ਨਾਲ ਪੰਗਾ ਲੈ ਲਿਆ, ਫੈਕਟਰੀਆਂ ਵਾਲਿਆਂ ਨੇ ਪਾਣੀ ਬੰਦ ਕਰਨੇ ਨੇ, ਸਰਕਾਰਾਂ ਨੇ ਕਰਨੇ ਹੁੰਦੇ ਨੇ।
ਹੂੰ
ਸਤਲੁਜ ਤੇ ਜਾ ਕੇ ਗੰਦੇ ਨਾਲਿਆਂ ਤੇ ਧਰਨੇ ਲਾਉਣੇ, ਮੁੱਖ ਮੰਤਰੀ ਦੀ ਕੋਠੀ ਮੂਹਰੇ ਲਾਓ, ਪਤਾ ਲੱਗੇ ਦੁਨੀਆ ਲੱਤਾਂ 'ਚ ਜਾਨ ਹੈਗੀ ਹੈ ਕਿ ਨਹੀਂ, ਹਨਾ?
ਹੂੰ ਹੂੰ
ਸਭ ਡਰਾਮਾ ਚੱਲ ਰਿਹਾ, ਤਾਂ ਹੀ ਤਾਂ ਇਹਨਾਂ ਦਾ ਲੋਟ ਨਹੀਂ ਆਉਣਾ ਕਿਤੇ, ਕਦੇ ਵੀ ਨਹੀਂ ਆ ਸਕਦਾ।
ਹੂੰ
ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋ ਕੇ ਸੰਘਰਸ਼ ਨਹੀਂ ਕਰੂਗਾ, ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਨਹੀਂ, ਉਹਦਾ ਕਿਸੇ ਦਾ ਕੁਝ ਨਹੀਂ ਬਣਨਾ।
ਹੂੰ ਜੀ। ਤੁਸੀਂ ਕਿਹਾ ਮੈਂ ਸੁਖਬੀਰ ਸਿੰਘ ਬਾਦਲ ਦਾ ਡਟ ਕੇ ਵਿਰੋਧ ਕਰ ਰਿਹਾ, ਪਰ ਸਪੋਰਟ ਕਰ ਰਹੇ ਹੋ।
ਸਪੋਰਟ। ਹੂੰ
ਦੀਪ ਸਿੰਘ ਸਿੱਧੂ ਦੇ ਨਾਲ ਤੁਸੀਂ ਰਹੇ, ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਭਾਈ ਦੀਪ ਸਿੰਘ ਸਿੱਧੂ ਦੀ ਚਲਾਈ ਹੋਈ ਆ, ਤੁਸੀਂ ਉਸ ਦੀ ਹਮਾਇਤ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਜਾ ਰਹੇ ਉਸ ਦੇ ਵਿੱਚ?
ਬਿਲਕੁਲ। ਦੇਖੋ, ਉਹਨਾਂ ਨਾਲ ਮੇਰਾ ਜਿਹੜਾ ਹੈਗਾ, ਉਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ, ਹਨਾ।
ਜੀ।
ਉਹ ਜਥੇਬੰਦੀ ਦੋ ਫਾੜ ਹੋ ਗਈ ਸੀ, ਅਸੀਂ ਦੂਏ ਧੜੇ 'ਚ ਸੀ, ਉਧਰ ਇੱਕ ਧੜਾ ਸੀ, ਹਨਾ।
ਹੂੰ
ਇਹ ਦੋ ਫਾੜ ਵੀ ਜਥੇਬੰਦੀ ਮਨਦੀਪ ਨੇ ਕਰੀ ਸੀ, ਉਹਦੇ ਭਾਈ ਨੇ। ਉਹਨੇ ਦੂਸਰੀ ਜਥੇਬੰਦੀ ਜਦ ਬਣ ਕੇ ਰਜਿਸਟਰਡ ਹੋਈ, ਹਨਾ, ਉਹਨੇ ਉਹ ਚਲਾਈ ਤੇ ਹਰਨੇਕ ਸਿੰਘ ਫੌਜੀ ਉਹਦਾ ਪ੍ਰਧਾਨ ਸੀ।
ਹੂੰ
ਮੈਂ ਹੁਣ ਤੁਹਾਨੂੰ ਇਹਦੇ ਤੇ ਵੀ ਗੱਲ ਸਪਸ਼ਟ ਕਰ ਦੇਣਾ, ਜੇ ਇਸ ਗੱਲ ਤੇ ਖੜਨਾ ਹੈ ਫਿਰ ਤਾਂ ਗੱਲ ਇਹ ਹੈ ਅਸਲ, ਦੀਪ ਨੇ ਤਾਂ ਹਰਨੇਕ ਸਿੰਘ ਫੌਜੀ ਨੂੰ ਬਣਾਤਾ ਸੀ ਪ੍ਰਧਾਨ, ਹਾਲਾਂਕਿ ਉਹ ਆਰਜੀ ਸੀ, ਉਹ ਸਿਰਫ ਜਥੇਬੰਦੀ ਰਜਿਸਟਰਡ ਕਰਾਉਣ ਵਾਸਤੇ ਸੀ ਜਿਹੜਾ ਉਹ ਬਣੇ ਨੇ ਜਿਹੜੇ ਪੰਜ ਸੱਤ ਇਹ ਅਹੁਦੇਦਾਰ, ਨਹੀਂ ਤਾਂ ਉਹ ਸੋਲਾਂ ਮੈਂਬਰੀ ਕਮੇਟੀ ਸੀ।
ਹੂੰ ਹੂੰ ਜੀ।
ਰਜਿਸਟਰਡ ਹੋਣ ਤੋਂ ਬਾਅਦ ਮਤਾ ਪੈ ਕੇ ਨਵਾਂ ਜਥੇਬੰਦਕ ਢਾਂਚਾ ਤਿਆਰ ਕਰਕੇ ਫੇਰ ਪ੍ਰਧਾਨਗੀਆਂ, ਜਨਰਲ ਸਕੱਤਰਤੀਆਂ, ਖਜ਼ਾਨਚੀਆਂ ਬਣਨੀਆਂ ਸੀ।
ਜੀ
ਉਹਦਾ ਇੱਕ ਰਜਿਸਟ੍ਰੇਸ਼ਨ ਦੇ ਤੌਰ ਤੇ ਸੀ। ਉਹ ਵੀ ਜਥੇਬੰਦੀ Waris Punjab De ਰਜਿਸਟਰ ਨਹੀਂ ਸੀ ਹੋਈ, ਵਾਰਸ ਪੰਜ ਆਬ ਰਜਿਸਟਰ ਹੋਈ ਸੀ, ਪੱਪਾ ਉੱਤੇ ਟਿੱਪੀ ਜੀਜਾ ਹੈਸ਼ ਆੜੇ ਨੂੰ ਕੰਨਾ ਬੱਬਾ।
ਜੀ।
ਮੈਨੂੰ ਫਿਰ ਦੀਪ ਕਹਿੰਦਾ ਕਹਿੰਦਾ ਬਾਬਾ ਜੀ ਹੋਈ ਨਹੀਂ ਇਹਨਾਂ ਤੋਂ ਮੁੰਡਿਆਂ ਤੋਂ, ਕਹਿੰਦਾ ਵੀ ਤੁਸੀਂ ਹਿੰਮਤ ਕਰਿਓ।
ਹੂੰ
ਫਿਰ ਮੈਂ ਉਹ ਜਥੇਬੰਦੀ ਮੈਂ ਰਜਿਸਟਰਡ ਕਰਾਈ ਆ Waris Punjab De, ਔਰ ਉਹਦੇ ਸਾਰੇ ਕਾਗਜ਼ ਮੇਰੇ ਕੋਲ ਨੇ ਅੱਜ ਵੀ।
ਜੋ ਭਾਈ ਅਮਰ ਸਿੰਘ Amritpal singh
ਜਿਹੜੀ ਦੀਪ ਸਿੱਧੂ ਵਾਲੀ, ਦੀਪ ਸਿੱਧੂ ਵਾਲੀ ਅੰਮ੍ਰਿਤਪਾਲ ਕੋ Waris Punjab De ਆ, ਠੀਕ ਹੈ।
ਜੀ
ਇੱਕ ਧੜਾ ਉਹਦੇ 'ਚ ਚਲਿਆ ਗਿਆ, ਇੱਕ Waris Punjab De 'ਚ ਰਹਿ ਗਿਆ, ਠੀਕ ਹੈ।
ਜੀ। ਜੋ ਤੁਹਾਡੇ ਕੋਲ ਜਥੇਬੰਦੀ ਦੇ ਕਾਗਜ਼ ਕਹਿ ਰਹੇ ਹੋ, ਉਹੀ ਜਥੇਬੰਦੀ ਹੁਣ ਭਾਈ ਮਨਦੀਪ ਸਿੰਘ ਸਿੱਧੂ ਰਨ ਕਰ ਰਹੇ ਨੇ?
ਨਹੀਂ ਨਹੀਂ ਨਹੀਂ, ਉਹ ਕਿਵੇਂ ਰਨ ਕਰ ਲੂਗਾ ਉਹਨੂੰ, ਉਹਦਾ ਪ੍ਰਧਾਨ ਤਾਂ ਹਰਨੇਕ ਸਿੰਘ ਫੌਜੀ ਹੈ, ਠੀਕ ਆ।
ਜੀ।
ਨਹੀਂ ਹੁਣ ਤਾਂ ਜਣਾ ਕਣਾ ਹੀ ਬਣਾਈ ਫਿਰਦਾ ਯਾਰ, ਠੀਕ ਆ, ਹੁਣ ਨਹੀਂ ਕੋਈ ਚੱਕਰ ਰਹਿ ਗਿਆ, ਹੁਣ ਤਾਂ ਕੋਈ ਕੁਛ ਕਰਦਾ ਕੋਈ ਕੁਛ ਕਰਦਾ।
ਹੂੰ
ਅਸਲ 'ਚ ਨਾ ਸਾਰੇ ਬੰਦੇ ਸਪਸ਼ਟ ਨਹੀਂ ਹੈਗੇ, ਉਹਦੇ ਨਾਂ ਨੂੰ ਕੈਸ਼ ਕਰਨਾ ਚਾਹੁੰਦੇ ਨੇ, ਹੋਰ ਕੁਛ ਨਹੀਂ ਹੈਗਾ।
ਹੂੰ ਹੂੰ
ਇਹ ਨਹੀਂ ਹੋਣਾ ਹੈਗਾ। ਜਿਹੜੇ ਬੰਦੇ ਨੇ ਵੀ ਦੀਪ ਦੇ ਨਾਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੇ ਉਹਦੇ ਨਾਂ ਨੂੰ ਵਰਤ ਕੇ ਜੋ ਉਹ ਜਿਹੜਾ ਉਹਦਾ ਮਿਸ਼ਨ ਸੀ, ਜਿਹੜਾ ਉਹਦਾ ਸਿਧਾਂਤ ਸੀ, ਉਹ ਤੋਂ ਤਿਲਕਿਆ, ਉਹਨੂੰ ਸਭ ਨੂੰ ਸਜ਼ਾ ਮਿਲ ਰਹੀ ਹੈ, ਸਭ ਨੂੰ, ਔਰ ਹੋਰ ਮਿਲੂਗੀ।
ਜੀ
ਜਿਹੜੇ ਨੇ ਦੀਪ ਦੀ ਜ਼ਿੰਦਗੀ 'ਚ ਨਿੱਜ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਸੀ, ਉਹ ਤਾਂ ਨਿੱਜ ਛੱਡ ਕੇ ਆਇਆ ਸੀ ਯਾਰ, ਉਹ ਤਾਂ ਪੰਜਾਬ ਔਰ ਪੰਥ ਨੂੰ ਸਮਰਪਿਤ ਸੀ, ਹਨਾ।
ਹੂੰ ਜੀ ਹੂੰ
ਇਸ ਕਰਕੇ ਹੁਣ ਤਾਂ ਹੋਰੇ ਇੱਕ ਹੋੜ ਲੱਗੀ ਹੋਈ ਹੈ, ਉਹ ਗੱਲ ਕੁਛ ਵੀ ਨਹੀਂ ਹੈਗੀ, ਹਨਾ।
ਹੂੰ
ਉਹਦਾ ਭਰਾ ਫਿਰਦਾ ਵੀ ਮੇਰਾ ਕਿਤੇ ਲੋਟ ਆ ਜਾਵੇ, ਮੈਂ ਐਮ ਐਲ ਏ ਬਣ ਜਾ ਜਾਂ ਜਥੇਬੰਦੀ ਦਾ ਪ੍ਰਧਾਨ ਬਣ ਜਾ, ਹਨਾ। ਪਹਿਲਾਂ ਇਹ ਫੌਜੀ ਵਾਲੇ ਧੜੇ 'ਚ ਸੀ, ਫਿਰ ਮਾਰ ਕੇ ਛਾਲ ਅੰਮ੍ਰਿਤਪਾਲ ਵਾਲੇ 'ਚ ਚਲਿਆ ਗਿਆ। ਜਦ ਉੱਥੋਂ ਵੀ ਕੁਛ ਨਾ ਬਣਿਆ, ਹੁਣ ਛਾਲ ਮਾਰ ਕੇ ਕਹਿੰਦਾ ਮੈਂ ਤਾਂ ਜਥੇਬੰਦੀ ਚਲਾਉਣੀ ਹੈ, Akali dal Waris Punjab De ਨਹੀਂ ਚਲਾਉਣਾ।
ਜੀ
ਇਹ ਯਾਰ ਕੀ ਹੈ?
ਜੀ
ਇਹ ਨਿੱਜੇ ਆ ਸਾਰਾ, ਹੋਰ ਕੀ ਹੈ?
ਜੀ।
ਜੇ ਤੂੰ ਅੰਮ੍ਰਿਤਪਾਲ ਵਾਲੀ ਜਥੇਬੰਦੀ 'ਚ ਹੈ, ਤੂੰ ਉਹ 'ਚ ਰਹਿ ਤਾਂ ਸਹੀ, ਕੰਮ ਕਰ ਉੱਥੇ ਯਾਰ, ਠੀਕ ਹੈ।
ਜੀ ਹੂੰ
ਮੈਂ ਥੋੜ੍ਹਾ ਕਹਿਣਾ ਵੀ ਉਹਦੇ ਨਾਲ ਕੰਮ ਨਾ ਕਰ, ਤੂੰ ਉੱਥੇ ਕੰਮ ਕਰ। ਤੂੰ ਫੌਜੀ ਉਹਨਾਂ ਨੂੰ ਡੁੱਬਦੀ ਕਿਸ਼ਤੀ 'ਚ ਛੱਡ ਕੇ ਛਾਲ ਮਾਰ ਕੇ ਭੱਜ ਗਿਆ।
ਜੀ।
ਠੀਕ ਹੈ, ਡੁੱਬ ਜਦ ਕਿਸ਼ਤੀ ਡੁੱਬ ਡੁੱਬ ਰਹੀ ਆ ਉਹਦੇ 'ਚ ਬਿਠਾ ਕੇ ਭੱਜ ਗਿਆ ਇਹਨਾਂ ਨੂੰ, ਆਪ ਛਾਲ ਮਾਰ ਗਿਆ ਅੰਮ੍ਰਿਤਪਾਲ ਵਾਲੇ ਪਾਸੇ।
ਹੂੰ।
ਇਹ ਜਿਹੜੇ ਉਤਰਾਓ ਚੜਾਓ ਨੇ, ਇਹਨਾਂ 'ਚ ਤਾਂ ਖੜਨਾ ਪੈਂਦਾ ਹੁੰਦਾ।
ਹੂੰ।
ਠੀਕ ਹੈ, ਉਤਰਾਓ ਦਾ ਸਮਾਂ ਵੀ ਦੇਖਣਾ ਪੈਂਦਾ, ਚੜ੍ਹਤ ਦਾ ਸਮਾਂ ਵੀ ਦੇਖਣਾ ਪੈਂਦਾ ਹੁੰਦਾ।
ਹੂੰ।
ਇਸ ਲਈ ਜਿਹੜੇ ਬੰਦੇ ਜਦ ਉਤਰਾਓ ਦਾ ਸਮਾਂ ਆਉਂਦਾ ਉਹ 'ਚ ਖੜਦੇ ਨੇ, ਗੁਰੂ ਬਖਸ਼ਿਸ਼ ਉਹਨਾਂ ਤੇ ਕਰਦਾ। ਚੜ੍ਹਤ 'ਚ ਤਾਂ ਯਾਰ ਹਰੇਕ ਆ ਜਾਂਦਾ ਹੁੰਦਾ ਜਦ ਚੜ੍ਹਤ ਹੁੰਦੀ ਹੈ, ਹਨਾ।
ਹੂੰ। ਜੀ।
ਇਸ ਕਰਕੇ ਹੁਣ ਤੁਸੀਂ ਦੇਖੋ, ਸ਼੍ਰੋਮਣੀ Akali dal ਜਦ ਪੂਰੇ ਦਾ ਪੂਰਾ ਡਾਊਨਫਾਲ ਸੀ, ਸਾਰੇ Akali dal ਨੂੰ ਛੱਡ ਛੱਡ ਭੱਜ ਰਹੇ ਸੀ, ਪਲਵਿੰਦਰ ਸਿੰਘ ਖੜਿਆ ਨਹੀਂ ਡਟ ਕੇ।
ਜੀ।
ਮੇਰੀ ਜ਼ਮੀਰ ਦੀ ਜ਼ਮੀਰ ਨੇ ਆਵਾਜ਼ ਦਿੱਤੀ ਕਿ ਅੱਜ ਖੇਤਰੀ ਪਾਰਟੀ ਸ਼੍ਰੋਮਣੀ Akali dal ਨੂੰ ਖਤਮ ਕਰਨਾ ਚਾਹੁੰਦੀ ਹੈ ਇੰਡੀਅਨ ਸਟੇਟ Bjp, ਡਟ ਕੇ ਖੜ ਨਾਲ।
ਹੂੰ।
ਮੇਰੀ ਜ਼ਮੀਰ ਨੇ ਆਵਾਜ਼ ਦਿੱਤੀ, ਮੈਂ ਡਟ ਕੇ ਖੜ ਗਿਆ ਨਾਲ। ਠੀਕ ਹੈ, ਜਦ ਤੱਕ ਖੜੂੰਗਾ ਜਦ ਤੱਕ ਸ਼੍ਰੋਮਣੀ Akali dal ਐਨ ਪੈਰੀਂ ਸਿਰੀ ਹੋ ਕੇ ਪੰਜਾਬ 'ਚ ਸਰਕਾਰ ਨਹੀਂ ਬਣਾ ਲੈਂਦਾ।
ਹੂੰ।
ਕੋਈ ਬੰਦਾ ਆ ਕੇ ਕਹਿ ਦੇਵੇ ਕੋਈ ਸ਼ਰਤ ਰੱਖੀ ਹੈ, ਠੀਕ ਹੈ, ਡਟ ਕੇ ਡਟ ਕੇ ਖੜੂੰਗਾ।
ਹੂੰ।
Akali dal ਸੱਤਾ ਚ ਆਊਗਾ, ਪਾਵਰ ਚ ਆਊਗਾ, ਫੇਰ ਭਾਵੇਂ Akali dal ਤੋਂ ਕਹਿ ਦਈਏ ਵੀ ਹੁਣ ਤੁਸੀਂ ਮੌਜ ਕਰੋ, ਅਸੀਂ ਆਪਣੀ ਧਰਮ ਦੀ ਗੱਲ ਕਰਾਂਗੇ।
ਜੀ।
ਠੀਕ ਹੈ ਯਾਰ, ਸਾਰਾ ਕੁਝ ਨਹੀਂ ਹੁੰਦਾ। ਐਮਐਲਏ ਕੀ ਚੀਜ਼ ਹੈ, ਐਮਪੀ ਕੀ ਚੀਜ਼ ਹੈ, ਮਿਨਿਸਟਰੀ ਕੀ ਚੀਜ਼ ਹੈ, ਹਨਾ।
ਹੂੰ।
ਪੰਜਾਬ ਔਰ ਪੰਥ ਲਈ ਜਿਹਨੇ ਲੜਨਾ ਹੈ, ਉਹ ਅਹੁਦਿਆਂ ਦੀਆਂ ਲੜਾਈਆਂ ਥੋੜ੍ਹੋ ਨੇ ਇਹ।
ਹੂੰ।
ਠੀਕ ਹੈ, ਸਾਡੇ ਜਿੰਨੇ ਜਿਨ੍ਹਾਂ ਤੋਂ ਅਸੀਂ ਸੇਧ ਲੈ ਕੇ ਚੱਲ ਰਹੇ ਹਾਂ, ਉਹਨਾਂ ਨੇ ਤਾਂ ਜੁੱਤੀ ਦੀ ਨੋਕ ਤੋਂ ਜੀ ਵਾਰਿਆ ਸਾਰਾ ਕੁਝ।
ਹੂੰ।
ਸੰਤ ਜਰਨੈਲ ਸਿੰਘ ਉਹਨਾਂ ਨੂੰ ਇੱਕ ਵਾਰ ਆਫਰ ਆ ਗਈ ਸੀ ਕਿ ਭਾਈ ਅਮਰੀਕ ਸਿੰਘ ਨੂੰ ਮੁੱਖ ਮੰਤਰੀ ਬਣਾ ਲਓ।
ਹੂੰ।
ਠੀਕ ਆ, ਠੋਕ ਵਜਾ ਕੇ ਸੰਤਾਂ ਨੇ ਜੁੱਤੀ ਦੀ ਨੋਕ ਤੇ ਜੀ ਭਗਾ ਕੇ ਮਾਰੀ ਦੀ, ਕਹਿੰਦੇ ਮੈਨੂੰ ਨਹੀਂ ਚਾਹੀਦੀ ਇਹ Delhi ਦੀ ਸੂਬੇਦਾਰੀ, ਠੀਕ ਹੈ, ਇਹ Delhi ਦੀ ਗਵਰਨਰੀ ਮੈਨੂੰ ਨਹੀਂ ਚਾਹੀਦੀ ਹੈਗੀ।
ਹੂੰ। ਹੂੰ।
ਠੀਕ ਹੈ, ਇਸ ਕਰਕੇ ਐਮਐਲਏ ਐਮਪੀ ਸਾਰਾ ਕੁਝ ਨਹੀਂ ਹੁੰਦਾ। ਪਰ ਹੁਣ ਜਿਹੜਾ ਸਮਾਂ, ਲੋਕ ਯਾਰ ਟਿਕਟਾਂ ਪਿੱਛੇ ਲੜ ਰਹੇ ਨੇ। ਅੱਜ ਲੋਕ ਐਮਐਲਏ ਐਮਪੀ ਬਣਨ ਪਿੱਛੇ ਆਪਣੇ ਕਿਰਦਾਰ ਇੰਨੇ ਗੇਰ ਲਏ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਹੂੰ।
ਬੰਦੇ ਜਿਹੜੀਆਂ ਜਥੇਬੰਦੀਆਂ ਨੂੰ ਗਾਲਾਂ ਕੱਢਦੇ ਨੇ, ਜਿਹੜੀਆਂ ਜਥੇਬੰਦੀਆਂ ਦੀ ਜਦੋਂ ਸਥਾਪਨਾ ਹੋਈ ਆ, ਉਹਨਾਂ ਬੰਦਿਆਂ ਦੇ ਉਲਟ ਰਹੇ, ਉਹਨਾਂ ਜਥੇਬੰਦੀਆਂ 'ਚ ਆ ਰਹੇ ਨੇ ਜ਼ਮੀਰ ਮਾਰ ਕੇ, ਸਿਰਫ ਐਮਐਲਏ ਔਰ ਐਮਪੀ ਵਾਸਤੇ, ਹੋਰ ਤਾਂ ਕੁਝ ਵੀ ਨਹੀਂ, ਹਨਾ।
ਜੀ। ਜੀ।
ਅਸੀਂ ਤਾਂ ਆਪਣੀ ਜ਼ਮੀਰ ਔਰ ਜ਼ਮੀਰ ਬੰਦੇ ਦੀ ਜਿਹੜੀ ਆ ਇਹ ਮਰ ਜਾਣੀ ਸਭ ਤੋਂ ਖਤਰਨਾਕ ਹੈ, ਹਨਾ।
ਹੂੰ।
ਤੇ ਸੰਤ ਜਰਨੈਲ ਸਿੰਘ ਹੁਣੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਸਰੀਰਕ ਮੌਤ ਦਾ ਨਹੀਂ ਮੈਨੂੰ ਡਰ ਹੈਗਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ।
ਜੀ। ਹੂੰ।
ਇਸ ਕਰਕੇ ਜਾਗਦੀ ਜ਼ਮੀਰ ਵਾਲੇ ਨਹੀਂ ਬਦਲਦੇ ਹੁੰਦੇ।
ਹੂੰ।
ਅਸੀਂ ਮੈਨੂੰ ਕਹਿੰਦੇ ਨੇ Akali dal, ਮੈਂ ਸਪੋਰਟ ਕਰ ਰਿਹਾ Akali dal ਦੀ, ਕਰੂੰਗਾ ਡਟ ਕੇ।
ਹੂੰ।
ਇਹ ਥੋੜ੍ਹਾ ਖੇਤਰੀ ਪਾਰਟੀ ਖਤਮ ਹੋਣ ਦੇ ਦੇਣੀ ਹੈ।
ਹੂੰ।
ਸੁਖਬੀਰ ਸਿੰਘ ਬਾਦਲ ਨੇ ਹੁਣ ਕੰਮ ਕੀਤਾ ਯਾਰ, ਉਹਨੇ ਜੋ ਗਲਤੀ ਫਲਤੀ ਹੋਈ, ਜਿਹੜੀ ਉਹਨੇ ਨਹੀਂ ਵੀ ਦੀ ਗਲਤੀਆਂ ਕਰੀਆਂ, ਉਹਨਾਂ ਦੀ ਵੀ ਮਾਫੀ ਮੰਗ ਲਈ।
ਹੂੰ।
ਸਿੱਖਾਂ ਦਾ ਤਾਂ ਸਿਧਾਂਤ ਹੈ, ਇਹ ਰਵਾਇਤ ਹੈ ਸਿੱਖਾਂ ਦੀ ਕਿ ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਜਿਹਨੇ ਸਜ਼ਾ ਲਵਾ ਲਈ, ਬਸ ਖਤਮ ਹੋ ਜਾਂਦੀ ਹੈ ਕਹਾਣੀ, ਉਸ ਤੋਂ ਬਾਅਦ ਤਾਂ ਕੋਈ ਗੱਲੇ ਨਹੀਂ। ਸਾਰਿਆਂ ਨੇ ਲਵਾਈ ਹੈ, ਸ਼ੇਰੇ ਪੰਜਾਬ ਨੇ ਲਵਾਈ ਹੈ, ਮਹਾਰਾਜਾ ਰਣਜੀਤ ਸਿੰਘ ਨੇ।
ਨਹੀਂ, ਉਹਦੇ ਤੇ ਵੀ ਟਿੱਪਣੀ ਹੋਈ ਹੈ, ਕਹਿੰਦੇ ਜਥੇਦਾਰ ਦੇ ਜੋ ਹੁਕਮ ਸੀ ਉਹਨਾਂ ਤੇ ਖਰੇ ਨਹੀਂ ਉਤਰੇ ਸੁਖਬੀਰ ਸਿੰਘ ਬਾਦਲ,
ਉਹ ਤਾਂ ਜਿਹੜਾ ਜਥੇਦਾਰ ਸੀ ਉਸ ਵੇਲੇ ਤਖਤ ਸਾਹਿਬ ਦਾ, ਉਹ ਤਾਂ ਆਪ ਪਾਰਟੀ ਬਣਾਈ ਬੈਠਾ ਹੈ।
ਹੂੰ
ਜੋ ਉਹਨੇ ਹੁਕਮ ਕੀਤਾ ਉਹਨੇ ਆਪੇ ਉਹਦਾ ਉਲੰਘਣਾ ਕਰਤਾ, ਉਹਨੂੰ ਤਲਬ ਕਰਨਾ ਚਾਹੀਦਾ।
ਜੀ ਹੂੰ
ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕਰਕੇ ਅਕਾਲ ਤਖਤ ਸਾਹਿਬ ਤੇ ਥਮਲੇ ਨਾਲ ਬੰਨ ਲੈਣਾ ਚਾਹੀਦਾ।
ਜੀ।
ਉਹਨੇ ਤਾਂ ਇਹ ਕਿਹਾ ਸੀ ਸਾਰੇ ਇਕੱਠੇ ਹੋਵੋ, ਜੇ ਕਿਸੇ ਨੇ ਗਲਤੀ ਕਰੀ ਉਰੇ ਆ ਕੇ ਗਲਤੀ ਮੰਨੋ।
ਹੂੰ
ਉਹ ਆਪੇ ਪਾਰਟੀ ਬਣਾ ਕੇ ਬਹਿ ਗਿਆ, Bjp ਦਾ ਬੰਦਾ ਯਾਰ ਉਹ ਹਰਪ੍ਰੀਤ। ਤੁਸੀਂ ਦੇਖਿਆ ਨਹੀਂ ਹੁਣ ਉਹਦੀਆਂ ਮੀਟਿੰਗਾਂ 'ਚ, ਮਹਿਫਲਾਂ 'ਚ ਕਿਵੇਂ ਹੱਸਦਾ? ਇੱਕਣ ਸਿੱਖ ਕੋਈ ਜਥੇਦਾਰ ਰਿਹਾ ਹੋਵੇ ਅਕਾਲ ਤਖਤ ਸਾਹਿਬ ਦਾ, ਇੱਕਣ ਹੱਸਦਾ ਦੇਖਿਆ ਤੁਸੀਂ ਕੋਈ? ਉਹ ਤੂੰ ਭਲਿਆ ਮਾਨਸਾ, ਪੰਜਾਬ ਤੇ ਕਿਹੋ ਜਿਹਾ ਸਮਾਂ ਚੱਲ ਰਿਹਾ ਹੈ, Indian state, deep state Punjab ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ ਨੇ, ਤੇ ਤੂੰ ਦੰਦੀਆਂ ਕੱਢਦਾ ਉੱਤੇ ਬੈਠ ਕੇ, ਖਚਰੀ ਹਾਸੀ ਹੱਸ ਹੱਸ ਕੇ ਸਿੱਖਾਂ ਨੂੰ ਚਿੜਾ ਰਿਹਾ ਉਹ।
ਜੀ
ਠੀਕ ਹੈ, ਇਹ ਤਾਂ ਬਕਾਊ ਮਾਲ ਹੈ ਸਾਰਾ, ਇਹਨਾਂ ਨੂੰ ਕੌਣ ਪੁੱਛਦਾ ਗਿਆਨੀ ਹਰਪ੍ਰੀਤ ਉਹਨਾਂ ਨੂੰ? ਇੱਕ ਕੁਸੇ ਨੂੰ ਵੀ ਨਹੀਂ ਹੋਣਾ ਇਹਦਾ, ਕੱਖ ਨਹੀਂ ਬਣਨਾ ਇਹਦਾ।
ਜੀ।